ਪਿਆਰ ਦਿੰਦੇ ਰਹੋ ਹਨਾ, ਅਸੀਂ ਹੋਰ ਵੀ ਘੁੰਮਣ ਜਾਵਾਂਗੇ, ਕਿਉਂਕਿ ਮੈਨੂੰ ਵੀ ਅ- ਸਾਨੂੰ ਵੀ ਪਤਾ ਵੀ ਹਨਾ, ਕਦੇ ਘਰ ਦੇ ਵਿੱਚ ਰਹਿ ਕੇ ਬਹੁਤ ਚੀਜ਼ਾਂ ਤੁਹਾਨੂੰ ਬੋਰ ਵੀ ਲੱਗਦੀਆਂ ਨਾ, ਵੀ ਇੱਕੋ ਚੀਜ਼ ਦਿਖਾਈ ਜਾਂਦੇ, ਕਦੇ ਸਬਜ਼ੀ ਬਣਾ ਲਈ, ਕਦੇ ਗੱਲਾਂ ਕਰ ਲੀਆਂ।
ਹੂੰ ਹੂੰ
ਸਮਝਦੇ ਹਾਂ ਅਸੀਂ
ਮੱਟ ਨੂੰ ਦੋ ਪਿਆਰ, ਹੋਰ ਜਗ੍ਹਾ ਵੀ ਘੁੰਮ ਆਵੇ ਜਾ ਕੇ। ਪਾਗਲ ਜੀ ਕਿਵੇਂ ਭਕਾਈ ਮਾਰਨ ਲੱਗੀ ਆ ਬਹਿ ਕੇ। ਜੇ ਇਹਨੂੰ YouTube ਤੋਂ ਪੈਸਾ ਨਾ ਆਉਂਦਾ ਨਾ, ਕਿਤੇ ਘੁੰਮਣ ਜਾਣ ਜੋਗੀ ਨਹੀਂ ਹੈਗੀ। ਬੋਰ ਤਾਂ ਤੁਸੀਂ ਕਰਦੇ ਹੀ ਹੋ। ਕੀ ਦਿਖਾਇਆ ਤੁਸੀਂ ਉੱਥੇ ਜਾ ਕੇ? ਕੀ ਦੱਸਿਆ ਉੱਥੇ ਜਾ ਕੇ? ਦੁਕਾਨ 'ਚ ਵੜ ਕੇ ਵੀਡੀਓ ਬਣਾਈ ਜਾਂਦੇ ਹੋ ਸਮਾਨ ਦੀ, ਉਹਨੂੰ ਕਰੀ ਜਾਂਦੇ ਹੋ ਕਿੰਨਾ ਸੋਹਣਾ ਏ। ਬੇਅਕਲ ਜੀ।
ਕਿਤੇ ਤੁਸੀਂ ਸਾਡੇ ਨਾਲ ਆਪਣੀ ਲਾਈਫ ਵੀ ਜੀ ਰਹੇ ਆ।
ਬਿਲਕੁਲ ਬਿਲਕੁਲ।
ਸੋ ਘੁੰਮਦੇ ਫਿਰਾਂਗੇ, ਤੁਸੀਂ ਜੇ ਇਦਾਂ ਹੀ ਪਿਆਰ ਦਿੰਦੇ ਰਹੋਗੇ ਤਾਂ ਸਪੋਰਟ ਕਰਦੇ ਰਹੋਗੇ ਤਾਂ ਜ਼ਰੂਰ ਮਹਾਰਾਜ ਅਹ, ਸਾਥ ਦਊਗਾ ਸਾਡਾ ਵੀ ਤੇ ਤੁਹਾਡਾ ਵੀ, ਹੈਨਾ। ਤੇ ਹੁਣ ਆਪਾਂ ਕੱਲ੍ਹ ਨੂੰ ਜਾਣਾ ਗੁਰੂ ਘਰ।
ਗਿਟਕ ਤੁਹਾਡੇ ਨਾਲ ਤੁਹਾਡੇ ਸਬਸਕ੍ਰਾਈਬਰ ਉਹ ਆਪਣੀ ਲਾਈਫ ਕਿਵੇਂ ਜੀ ਰਹੇ ਨੇ? ਕੀ ਕਹੀ ਜਾਂਦੀ ਆ ਤੂੰ ਪਾਗਲ ਬੇਅਕਲੇ? ਮਹਾਰਾਜ ਨਾਲ ਤੁਹਾਡਾ ਸਾਥ ਦਊਗਾ। ਜੇ ਤੁਹਾਡੇ ਸਬਸਕ੍ਰਾਈਬਰ ਤੁਹਾਨੂੰ ਦੇਖਣਗੇ, ਤੁਹਾਨੂੰ ਵਿਊ ਆਉਣਗੇ, ਫਿਰ ਪੈਸੇ ਆਉਣਗੇ, ਤੂੰ ਘੁੰਮਣ ਜਾਏਂਗੀ, ਫਿਰ ਤੇਰਾ ਮਹਾਰਾਜ ਸਾਥ ਦਊਗਾ, ਉਹਨਾਂ ਦਾ ਨਹੀਂ। ਊਈਂ ਪੰਪ ਦੇਈ ਜਾਂਦੀ ਆ।
ਮੈਡਮ ਜੀ ਤਾਂ ਭਾਈ ਪਾਣੀ ਛਕ ਰਹੇ ਆ, ਜਲ ਹੈ। ਮੈਡਮ ਜੀ ਤਾਂ ਭਾਈ ਜਲ ਛਕ ਰਹੀ, ਜਲ। ਤੇ ਪਾਣੀ ਲਿਆਂਦਾ ਵਾ ਘਰ ਤੇ ਸਪੈਸ਼ਲ ਸਿੰਪਲ ਪਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮਿਹਨਤ ਨਾਲ ਦੀ ਨਾਲ ਅਪਲੋਡ ਕਰਕੇ ਰੱਖੀ ਜਾ ਰਹੇ ਆ ਵੀਡੀਓ, ਜਦ ਜਦ ਟਾਈਮ ਮਿਲ ਰਿਹਾ ਤੁਹਾਡੇ ਤੱਕ ਪਹੁੰਚਾ ਪਹੁੰਚਾਈ ਜਾ ਰਹੇ ਹਾਂ।
ਹੂੰ
ਤੇ ਪਾਣੀ ਨੂੰ ਹੱਥ ਲਾ ਕੇ ਦੇਖ ਲਓ,
ਪਾਣੀ ਮੈਂ ਪੀਤਾ, ਠੰਡਾ ਪਿਆ ਹੈ ਨਾ।
ਉਵੇਂ ਹੀ ਪਿਆ ਚਿਲਡ ਗਾਲਟ ਲਾ ਲੈਣਾ, ਮੈਂ ਤਾਂ ਹੀ ਨਾਰਮਲ ਪਾਣੀ ਪਾਇਆ ਇਹਦੇ ਵਿੱਚ।
ਹੋਰ ਹੋਰ ਹੁਣ ਹੋਰ ਪਾਇਆ।
ਉਹਦੇ ਚ ਇਹਦੇ ਚ ਇਹਦੇ ਚ ਹੀ ਪਾਇਆ ਗਲਾਸ ਚ ਆਪਣੇ ਵਾਲੇ ਚ, ਇਹ ਚ ਕਾਫੀ ਠੰਡਾ ਹੈ।
ਹਾਂ, ਨਾ ਨਾ
ਮੁੱਛੜ ਮੱਟ ਨੂੰ ਮੈਡਮ ਤਾਂ ਐਂ ਕਹਿ ਰਿਹਾ ਜਿਵੇਂ ਡੀ ਸੀ ਦੀ ਕੁਰਸੀ 'ਤੇ ਬੈਠੀ ਹੋਵੇ। ਪਾਗਲ ਜੀ, ਲੈਪਟੋਪ ਤਾਂ ਐਂ ਖੋਲ੍ਹੀ ਬੈਠੀ ਆ, ਜੇ ਇਹਨੇ ਕੰਮ ਨਾ ਕੀਤਾ ਤਾਂ ਲੱਖਾਂ ਦਾ ਹੀ ਨੁਕਸਾਨ ਹੋ ਜਾਊਗਾ। ਕਿੰਨੀ ਫੁਕਰੀ ਆ ਯਾਰ ਮੱਟ, ਬਹੁਤ ਫੁਕਰੀ ਮਾਰਦੀ ਆ। ਇਹ ਮੋਢੇ ਕਿਵੇਂ ਫਸਾਈ ਜਾਂਦੀ ਆ ਗਰਦਨ 'ਚ? ਇਹਨੂੰ ਤਾਂ ਐਂ ਲੱਗਦਾ ਹੋਣਾ ਮੈਂ ਬਹੁਤ ਕਿਊਟ ਲੱਗ ਰਹੀ ਹਾਂ। ਘਰੇ ਵੀ ਯਾਰ ਤੁਸੀਂ ਆਹੀ ਭਕਾਈ ਮਾਰਦੇ ਹੋ, ਇੱਥੇ ਆ ਕੇ ਵੀ ਜਬਲੀਆਂ ਮਾਰੀ ਜਾਂਦੇ ਹੋ। ਕੋਈ ਫਾਇਦਾ ਹੋਇਆ ਘੁੰਮਣ ਦਾ? ਨਾ ਕੁਛ ਵਧੀਆ ਦੱਸਿਆ ਨਾ ਦਿਖਾਇਆ ਡੰਗਰਾਂ ਨੇ।
ਜੀ,
ਮੈਂ ਕਿਹਾ ਜਿਹੜੇ ਹਿਸਾਬ ਨਾਲ ਤੁਹਾਨੂੰ ਚਾਹ ਹੀ ਹੈ ਸਰਦੀ ਹੋ
ਸਾਰਨਾ ਤਾਂ ਹੁਣ ਪੈਣਾ ਹੀ ਆ।
ਚਾਹ ਪੀ
ਚਾਹ ਉਹਦੇ ਸਾਰੀ ਉਹ ਮੈਨੂੰ ਲੱਗਦਾ ਸਾਰੀ ਕਾਲੇ ਜੋ ਸੌਰੀ ਉਹਦੇ ਸੁੱਕੇ ਦੁੱਧ ਦੀ ਉਹ ਬਣਦੀ ਆ। ਉਹ ਇਹਨਾਂ ਨੂੰ ਫਿਰ ਹੁਣ ਇੱਥੇ
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਘੱਟ ਹੈ ਆ, ਏਦਾਂ ਕਹਿਣਾ ਚਾਹੁੰਦੀ ਹਾਂ ਤੁਹਾਨੂੰ।
ਨਹੀਂ ਘੱਟ ਤਾਂ ਹੈਗੀ ਆ ਚੱਲ ਹੁਣ
ਕੀ ਕਦੇ ਚਾਹ ਨਹੀਂ ਪੀਂਦੀ, ਹੁਣ ਸਫ਼ਰ ਕਰਕੇ ਆਪਾਂ
ਸਫ਼ਰ ਕਰਕੇ। ਹਾਂ, ਹੋਰ ਚਾਹ ਤਾਂ ਆਈ ਆ ਨਾ, ਚਾਹ ਥੋੜਾ ਜਿਹਾ ਬੰਦੇ ਨੂੰ
ਗੱਠ ਕਿਵੇਂ ਚਮਲੀ ਫਿਰਦੀ ਆ, ਮੂੰਹ 'ਤੇ ਹੱਥ ਰੱਖ ਕੇ ਹੱਸਦੀ ਤਾਂ ਕਿੰਨੀ ਗੰਦੀ ਲੱਗਦੀ ਯਾਰ ਇਹ। ਫੀਲਿੰਗ ਤਾਂ ਪੂਰੀ ਲੈ ਰਹੀ ਆ ਬੇਅਕਲ ਜੀ। ਮੱਟ ਤੂੰ ਕਿਉਂ ਨਹੀਂ ਪੀ ਰਹੀ ਚਾਹ? ਕੀ ਕਾਲੀ ਹੋ ਜਾਏਗੀ? ਪੀ ਲਾ ਚਾਹ, ਪਹਿਲੀ ਰੱਬ ਨੂੰ ਪਿਆਰੀ ਆਂ ਤੂੰ ਤਾਂ ਡੰਗਰੇ।
ਕੀ ਗੱਲ ਆ। ਤੇ ਇੱਧਰ ਤੁਹਾਨੂੰ
ਰਿਵਰ ਪਤਾ ਨਹੀਂ ਕਿਹੜੀ ਹੈ, ਸਤਲੁਜ ਆ ਮੇਰੇ ਖਿਆਲ ਚ।
ਕਿਆ?
ਇਹ ਸਤਲੁਜ ਅ, ਨਦੀ ਆ।
ਸਤਲੁਜ ਨਦੀ ਨਹੀਂ ਹੈਗੀ ਇਹ, ਇਹ ਉਰੇ ਡੈਮ ਪੈਂਦਾ ਅੱਗੇ, ਪੰਡੋਆ ਡੈਮ, ਇਹ ਉੱਥੋਂ ਨਿਕਲਦੀ ਆ
ਐਮ ਏ ਕਰੀ ਦਾ ਹਾਲ ਦੇਖ ਲਓ, ਪਾਸ ਕਿਹਨੇ ਕੀਤਾ ਇਹਨੂੰ? ਅਨਪੜ੍ਹ ਜੀ ਸਤਲੁਜ ਨਦੀ ਕਹੀ ਜਾਂਦੀ ਆ, ਪਾਰਵਤੀ ਨਦੀ ਆ। ਜੇ ਕਿਤੇ ਜਾਂਦੇ ਹੋ ਨਾ, ਪਹਿਲਾਂ ਸਰਚ ਕਰ ਲਿਆ ਕਰੋ ਉਸ ਜਗ੍ਹਾ ਬਾਰੇ। ਫੋਨ ਇਕੱਲੇ ਭਕਾਈ ਮਾਰਨ ਨੂੰ ਨਹੀਂ ਹੈਗੇ ਡੰਗਰੋ।
ਡੈਮ ਦੀ।
ਸਹੀ ਹੈ, ਸਹੀ ਹੈ। ਕਿੰਨਾ ਸੋਹਣਾ ਵਿਊ ਆ।
ਹੂੰ ਇਹਦੇ 'ਚ ਪਾਣੀ ਕਿੰਨਾ ਏ ਹੁਣ, ਉਹ ਤੱਕ ਦੇਖ ਲੈ, ਪਾਣੀ ਉਹ ਪਾਣੀ ਭਰਿਆ ਹੋਇਆ।
ਹੂੰ।
ਹਾਂ,
Head west.
ਤਾਂ ਸਾਡੀ ਨਾਲ ਦੀ ਨਾਲ ਜੀ ਬੋਲ ਰਹੀ ਆ,
Continue on National Highway three for seventeen kilometers.
ਸੁਣ ਲਓ। ਇਹ ਕਹਿੰਦੀ ਮੈਂ ਵੀ ਵਿੱਚ ਯੋਗਦਾਨ ਪਾਉਣਾ ਚਾਹੁੰਦੀ।
ਕੱਲ੍ਹ ਤਾਂ ਹੋਟਲ ਵਾਲੇ ਭਾਈ ਨੂੰ ਪੁੱਛ ਰਹੀ ਸੀ ਇਹ ਕਿਹੜੀ ਜਗ੍ਹਾ ਏ, ਨਾਲੇ ਡੰਗਰਾਂ ਨੇ ਮੈਪ ਲਾਇਆ ਹੋਇਆ ਏ। ਵੀਡੀਓ ਦੇ ਚੱਕਰ 'ਚ ਨਾ ਬਸ ਜਾਣ ਕੇ ਪੁੱਛਦੇ ਰਹਿੰਦੇ ਆ। ਆ ਪਾਤਾ ਤੇਰਾ ਯੋਗਦਾਨ, ਦੇਖ ਲਈ ਹੁਣ, ਸੁਣ ਲਈ ਨਾਲੇ।
ਇਹ ਹੋਟਲ ਦੀ ਨਿਊ ਓਪਨਿੰਗ ਆ, ਹਜੇ ਬੋਰਡ ਲੱਗਿਆ ਨਹੀਂ, ਨਾਮ ਇਹਨਾਂ ਨੇ ਹਜੇ ਰੱਖਿਆ ਨਹੀਂ, ਕੱਲ ਤੋਂ ਕਹਿੰਦੇ ਕੱਲ।
ਭਾਜੀ ਦੱਸਦੇ ਆ, ਬੜਾ ਯੂਨੀਕ ਜਿਹਾ ਨਾਮ ਆ। ਕੀ ਹੈ ਭਾਜੀ?
ਕੀ ਨਾਮ ਆ ਭਾਈ?
ਇਹ ਹੋਟਲ ਦਾ ਨਾਮ ਹੈਗਾ ਦਾ ਸ਼ੋਰਨ ਸਟੇ।
ਦਾ ਸ਼ੋਰਨ ਸਟੇ।
ਤੁਸੀਂ ਇੱਥੇ ਕੰਮ ਕਰਦੇ ਹੋ?
ਯੂਨੀਕ ਨਾਮ ਕਿਵੇਂ ਹੋ ਗਿਆ? ਸਾਰੇ ਰੈਸਟੋਰੈਂਟਾਂ ਦਾ ਨਾ ਇੱਦਾਂ ਦਾ ਹੀ ਨਾਮ ਹੁੰਦਾ ਏ। ਤੂੰ ਆਈ ਆ ਪਹਿਲੀ ਵਾਰ, ਤੇਰੇ ਲਈ ਆ ਯੂਨੀਕ ਨਾਮ, ਹੋਰਾਂ ਲਈ ਨਹੀਂ ਹੈਗਾ।
ਪ੍ਰਾਈਸ ਦੇ ਵਿੱਚ ਸਾਨੂੰ ਇਹ ਪ੍ਰੋਵਾਈਡ ਕਰਵਾਇਆ ਭਾਜੀ ਨੇ, ਵਧੀਆ ਹਨਾ। ਸਾਨੂੰ ਮਿਲ ਗਿਆ ਇਹ ਅਠਾਈ ਸੌ ਰੁਪਏ ਦੇ ਵਿੱਚ ਮਿਲ ਗਿਆ ਇਹ।
ਹਾਂ,
ਤੇ ਇਕੱਲਾ ਡਿਨਰ ਦਾ ਅਲੱਗ ਚਾਰजेस ਕਰਨਗੇ, ਉਹਦੇ ਵੀ ਕਹਿੰਦੇ ਵੀ ਜਿਹੜੇ ਪੈਸੇ ਆ ਉਹ ਵੀ ਤੁਹਾਨੂੰ ਮਤਲਬ ਠੀਕ ਠੀਕ ਲੱਗਣਗੇ, ਵੀ ਇਹ ਜਿਹਾ ਨਹੀਂ ਹੈਗਾ ਵੀ ਹਾਈ ਫਾਈ ਹਨਾ, ਜਿੱਦਾਂ ਕਿ ਨਾਰਮਲ ਬੰਦੇ ਆਉਂਦੇ ਆ ਉਹਨਾਂ ਲਈ ਸਪੈਸ਼ਲ ਇਹਨਾਂ ਨੇ ਕਰਵਾਇਆ।
ਹੂੰ ਹੂੰ ਨਹੀਂ, ਬਿਲਕੁਲ ਬਿਲਕੁਲ, ਹਾਂ, ਵਾਜਬ ਵਾਜਬ ਰੇਟ ਹੈ ਇਹਨਾਂ ਦਾ। ਹਾਂ, ਬਿਲਕੁਲ ਬਿਲਕੁਲ ਸਹੀ।
ਮੱਟ ਕਿਵੇਂ ਭਕਾਈ ਮਾਰਨ ਲੱਗੀ ਵੀ ਆ, ਉਹ ਵੀ ਵੀਡੀਓ ਦੇ ਚੱਕਰ 'ਚ ਕਿ ਲੰਬੀ ਬਣ ਜੇ। ਡੰਗਰ ਜੀਏ, ਇਹ ਨਵਾਂ ਬਣਿਆ ਹਲੇ ਤਾਂ ਤੈਨੂੰ ਠੀਕ ਲਾ ਲਿਆ, ਅਗਲੀ ਵਾਰ ਆਈ ਫਿਰ ਲੱਗੂ ਤੈਨੂੰ ਪਤਾ।
ਬਾਕੀ ਗੱਲਾਂ ਬਾਅਦ ਚ।
ਯਾਰ ਇੱਥੇ ਵੀ ਇਹ ਬਹੁਤ ਸੋਹਣੀ ਗੱਲ ਆ ਕਿ ਲੱਕੜੀ ਦਾ ਸਾਰਾ
ਲੱਕੜ ਦਾ, ਹਾਂ, ਸਾਰਾ ਵਰਕ ਲੱਕੜ ਦਾ ਹੀ ਹੋਇਆ ਵਾ, ਪਾਲਿਸ਼ ਵੱਜੀ ਹੋਈ ਹੈ ਉੱਪਰ। ਇਹ ਲੱਕੜ। ਇੱਧਰ ਦਰਖਤ ਬਹੁਤ ਆ ਵੈਸੇ ਵਧੀਆ ਵਧੀਆ। ਦੇਖੋ ਜੀ, ਦਰਵਾਜ਼ੇ ਵੀ ਸਾਰੇ ਹਨਾ ਲੱਕੜ ਦੇ ਹੀ ਆ। ਬਹੁਤ ਵਧੀਆ ਚੀਜ਼ ਹੈ, ਇੱਕ ਨੰਬਰ।
ਇੱਥੋਂ ਪਤਾ ਲੱਗਦਾ ਇਹ ਪਹਿਲੀ ਵਾਰ ਗਏ ਨੇ, ਕਿਵੇਂ ਹੱਥ ਲਾ ਕੇ ਚੈੱਕ ਕਰਨ ਲੱਗੇ ਵੇ ਨੇ, ਕਿਵੇਂ ਦੇਖਣ ਲੱਗੇ ਨੇ।
ਇਹ ਆ ਗਿਆ ਸਾਡਾ ਮੈਨਿਊ
ਲਿਆਓ ਭਾਜੀ।
ਤੇ ਆਹ ਦੇਖੋ ਜੀ ਰੂਮ ਸਾਡਾ। ਲਓ ਜੀ,
ਸੋਹਣਾ ਯਾਰ, ਠੀਕ ਆ ਜੀ।
ਰੂਮ ਓਕੇ ਰਿਪੋਰਟ।
ਇੱਥੇ ਤਾਂ ਵੀ ਦੇਖੋ ਕਿੰਨਾ ਸੋਹਣਾ ਵਿਊ ਹੈ।
ਹੂੰ ਤੇ ਇੱਧਰ ਆ ਗਿਆ ਜੀ ਵਾਸ਼ਰੂਮ। ਇਹ ਹਜੇ ਇਹਨਾਂ ਦੇ ਰੂਮ
ਮੁੱਛੜ ਓਕੇ ਰਿਪੋਰਟਾਂ ਕਰਵਾ ਰਿਹਾ ਏ। ਇਹ ਡੰਗਰ ਜੇ ਕਰਨ ਕਿਵੇਂ ਲੱਗੇ ਵੇ ਨੇ, ਦੱਸਦੀ ਆ ਕਿ ਮੈਂ ਮਾਲਾ ਤੋਂ ਆਈ ਆ। ਬੇਅਕਲ ਜੀ, ਪੇਜ ਤਾਂ ਦੇਖੋ ਕਿਵੇਂ ਖੋਇਆ। ਕਹਿੰਦੀ ਇਹ ਅਨਪੜ੍ਹ ਤਾਂ ਡੰਗਰ ਆ, ਮੈਨੂੰ ਫੜਾ ਇੱਧਰ, ਮੈਂ ਆ ਪੜ੍ਹੀ ਲਿਖੀ। ਬੇਅਕਲ ਮੱਟ ਸੁੱਡਲ।
ਤੇ ਤਾਂ ਹੋਲੀਆਂ ਬਹੁਤ ਆ।
ਕੀ ਦਿਖਾਣਾ ਭਾਈ?
ਲਓ ਜੀ, ਇੱਥੋਂ ਦੇਖੋ ਬਾਈ ਜੀ ਵਿਊ,
ਕਿੰਨਾ ਸੋਹਣਾ। ਇਹ ਆ ਦੇਖੋ ਪਾਣੀ ਦੀ ਆਵਾਜ਼।
ਪਾਣੀ ਦੀ ਆਵਾਜ਼। ਹਾਂ, ਸਵੇਰੇ ਤੁਹਾਨੂੰ ਮਾਰਨਿੰਗ 'ਚ ਭਾਈ ਵਿਊ ਦਿਖਾਵਾਂਗੇ ਜਾ ਕੇ, ਹਨਾ।
ਆਪਾਂ ਜਾ ਕੇ ਆਉਂਗੇ। ਜਾ ਕਹਿੰਦੇ ਪਾਣੀ ਕੋਲ ਜਾ ਸਕਦੇ ਆ।
ਹਾਂ ਬਿਲਕੁਲ, ਇਹ ਕਹਿੰਦੇ ਉਰੇ ਤੋਂ ਤਿੰਨ ਚ ਤਿੰਨ ਕੁ ਮਿੰਟ ਦਾ ਰਸਤਾ ਏ, ਤੁਰ ਕੇ ਹੀ ਜਾ ਹੋ ਜਾਣਾ। ਤੇ ਗੱਡੀ ਆਪਣੀ ਪਾਰਕਿੰਗ 'ਚ ਲੱਗ ਗਈ, ਟੈਨਸ਼ਨ ਫਰੀ ਹੈ ਹੁਣ। ਤੇ ਉਰੇ ਸਾਰੇ ਹੋਟਲ ਹੀ ਹੋਟਲ ਆ ਜੀ, ਆ ਸਾਰੇ ਹੋਟਲ ਆ, ਕੁਛ ਕੁਛ ਬਣ ਰਹੇ ਆ, ਕੁਛ ਤਿਆਰ ਹੋਏ ਵੇ ਆ ਕੋਈ।
ਬਹੁਤ ਹਾਈ ਫਾਈ ਆ।
ਤੇ
ਫੈਸਿਲਿਟੀਜ਼ ਵੀ
ਗਿੱਟਕ ਨੌ, ਤੂੰ ਨਹੀਂ ਜਾਣਾ ਪਾਣੀ ਕੋਲ, ਵਿੱਚੇ ਰੁੜ ਜੇਂਗੀ, ਮੁੱਛੜ ਨੇ ਬਚਾਉਣਾ ਵੀ ਨਹੀਂ ਤੈਨੂੰ। ਕਿਵੇਂ ਕਰਨ ਲੱਗੇ ਵੀ ਨੇ ਹਾਈ ਫਾਈ ਆ। ਜੇ ਇਹ ਇਸ ਤੋਂ ਵੀ ਵਧੀਆ ਜਗ੍ਹਾ 'ਤੇ ਚੱਲ ਗਏ, ਇਹ ਤਾਂ ਪਾਗਲ ਹੋ ਜਾਣਗੇ। ਕਿਵੇਂ ਹੱਥ ਮਾਰ ਕੇ ਚੈੱਕ ਕਰਨ ਲੱਗੀ ਵੀ ਆ ਡੰਗਰ ਜੀ।
ਆ ਚੱਲਦੀ ਆ, ਇਹਨੂੰ ਚਲਾ ਮਾੜਾ ਜਿਹਾ, ਕਿੱਥੇ ਚ
ਚਲਾ ਲੈਂਦੇ ਆ। ਪਹਿਲਾਂ ਤੁਸੀਂ।
ਭੁੱਖ ਲੱਗੀ ਵੀ ਆ, ਚੱਲ ਮੰਗਾ ਲਾ ਫੇ ਕਿਆ ਖਾਣਾ।
ਹਾਂਜੀ, ਤੁਸੀਂ ਮੰਗਾ ਅਰੇ ਸ਼ੁਰੂ ਕੀਤਾ
ਇਹ ਹਜੇ ਹੋਟਲ ਦਾ ਕੰਮ ਆ ਨਾ ਜੀ ਚੱਲ ਰਿਹਾ ਏ, ਤਾਂ ਕਰਕੇ ਇਹਨਾਂ ਨੇ ਹੁਣ ਮੈਨਿਊ ਵੀ ਸਮਝ ਲਓ ਟੈਂਪਰੇਰੀ ਬਣਾਇਆ ਹੋਇਆ।
ਬਣਾਇਆ, ਹਾਂ,
ਇਹ ਕਹਿੰਦੇ ਵੀ ਜੇ ਤੁਸੀਂ ਮਤਲਬ ਇਸ ਮੈਨਿਊ ਦੇ ਇਲਾਵਾ ਕੋਈ ਚੀਜ਼ ਖਾਣੀ ਚਾਹੁੰਦੇ ਆ ਤਾਂ ਉਹ ਵੀ ਤੁਹਾਨੂੰ ਪ੍ਰੋਵਾਈਡ ਹੋ ਜੂਗੀ ਉਰੇ।
ਬਟ ਨਹੀਂ, ਆਪਾਂ ਜੋ ਖਾਣਾ ਦੇ ਵਿੱਚ ਹੈ, ਰੋਟੀ ਖਾਣੀ ਆ ਮੰਨ ਲਓ, ਰਾਈਸ ਖਾਣੇ ਆ ਜਾਂ ਸਬਜ਼ੀ ਖਾਣੀ ਆ ਜਾਂ ਦਾਲ ਖਾਣੀ ਮੰਨ ਲਓ, ਸਭ ਕੁਝ ਹੈ ਇੱਥੇ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਨਹੀਂ ਕਈ ਚਲੋ ਹੁੰਦੇ ਆ ਜਿਹੜੇ ਬਹੁਤੇ ਹਾਈ ਫਾਈ ਭਾਈ, ਹਨਾ।
ਹਾਈ ਫਾਈ ਜਿਨ੍ਹਾਂ ਨੂੰ ਹੁੰਦਾ ਹੈ, ਚਲੋ ਹੁਣ ਆਪਾਂ ਤਾਂ ਇੱਕ ਸਬਜ਼ੀ ਨਾਲ ਵੀ ਸਰ ਲੈਂਦਾ, ਆਪਾਂ ਉਹਦੇ ਨਾਲ ਰੱਜ ਕੇ ਖਾ ਲੈਂਦੇ ਆ।
ਹਾਂ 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 ਬਿਲਕੁਲ ਬਿਲਕੁਲ ਹਾਂ। ਤੇ ਇਹ ਅਸਲ ਵਿੱਚ ਜੈਸਮੀਨ ਜਿਹੜਾ ਹੁਣ
ਚਲੋ ਫਿਰ ਏਦਾਂ
ਡੰਗਰ ਜੇ ਕਿਵੇਂ ਜਬੜੀਆਂ ਮਾਰਨ ਲੱਗੇ ਹੋਏ ਨੇ ਯਾਰ। ਇਹ ਕੀ ਦਿਖਾ ਰਹੇ ਨੇ, ਕੀ ਦੱਸ ਰਹੇ ਨੇ ਬੇਅਕਲ ਜੇ। ਨਾਲੇ ਨਾ ਉੱਥੇ ਇੰਨਾ ਕੁਛ ਆ ਦਿਖਾਉਣ ਨੂੰ, ਦੱਸਣ ਨੂੰ, ਬੰਦਾ ਕਦੇ ਬੋਰ ਨਹੀਂ ਹੋ ਸਕਦਾ ਉੱਥੇ ਜਾ ਕੇ। ਇਹ ਸਾਲੇ ਬੋਰ ਕਰਨ ਲੱਗੇ ਹੋਏ ਨੇ, ਮੈਨੂੰ ਵੀ ਕਰਤਾ, ਜਿਹੜੇ ਦੇਖਣਗੇ ਉਹਨਾਂ ਨੂੰ ਵੀ ਕਰਨਗੇ। ਇਹ ਬੇਅਕਲ ਜੇ ਡੰਗਰ ਜੇ।
ਚਲੋ ਫਿਰ ਏਦਾਂ ਕਰਦੀ, ਮੈਂ ਚਲੋ ਫਰੈਸ਼ ਹੁੰਦੀ ਆ, ਤੁਸੀਂ ਪਲੀਜ਼ ਮੰਗਾ ਲਓ ਯਾਰ, ਭੁੱਖ।
ਹੂੰ ਮੰਗਾ ਲਾ ਤੂੰ ਆਰਡਰ ਕਰ ਦੇ ਕਿਆ ਖਾਣਾ।
ਤੁਸੀਂ ਮੰਗਾ ਲਓ ਆਪੇ, ਗਿਆ ਮੰਗਾਣਾ।
ਮੈਂ ਹੁਣ
ਦੇਖੋ, ਰੋਟੀ ਮੰਗਾਣੀ ਆ, ਰੋਟੀ ਵੀ ਠੀਕ ਹੈ ਇੱਥੇ, ਮਿਕਸ ਵੈਜ, ਦਾਲ ਫਰਾਈ, ਤੁਸੀਂ ਦੇਖ ਲਓ ਜੋ ਮੰਗਾਣਾ, ਮੈਂ ਕੁਛ ਨਹੀਂ ਕਹਿ ਸਕਦੀ, ਬਸ ਮੈਨੂੰ ਭੁੱਖ ਲੱਗੀ ਹੋਈ ਆ।
ਹੂੰ ਹੂੰ ਨਹੀਂ ਚੱਲ ਫੇਰ ਵੀ ਤੂੰ ਦੱਸ ਤਾਂ ਸਹੀ ਕਿਆ ਖਾਣਾ, ਜੋ ਖਾਣਾ ਮੰਗਾ ਲਾ।
ਮਿਕਸ ਵੈਜ ਮੰਗਾ ਲਓ, ਦਾਲ ਮੰਗਾ ਲਓ, ਰੋਟੀ ਮੰਗਾ ਲਓ, ਬਸ ਹੋਰ ਕੁਛ ਨਹੀਂ ਖਾਣਾ।
ਹੂੰ ਠੀਕ ਹੈ।
ਫਰੈਸ਼ ਹੋਣਾ ਮੱਟ ਨੂੰ ਵੀ ਪਤਾ ਏ, ਕਹਿੰਦੀ ਫਰੈਸ਼ ਹੋਇਆ ਵਾਂ ਮੈਂ। ਮਿਕਸ ਵੈਜ ਵੀ ਠੀਕ ਆ। ਉਹ ਡੰਗਰੋ, ਖਾ ਪੀ ਤਾਂ ਚੱਜ ਦਾ ਲਿਆ ਕਰੋ, ਇਹਦੇ 'ਚ ਕਿਉਂ ਕੰਜੂਸੀ ਕਰਦੇ ਹੋ ਇੰਨੀ? ਆਹ ਜਿਹੜਾ ਤੁਸੀਂ ਕੰਜਰ ਕੀਤਾ ਕਰਦੇ ਹੋ, ਇਹ ਢਿੱਡ ਲਈ ਉਹ ਕਰਦੇ ਹੋ ਤੁਸੀਂ। ਖਾ ਪੀ ਤਾਂ ਵਧੀਆ ਲਿਆ ਕਰੋ, ਖਾਣ ਪਿੱਛੇ ਵੀ ਕੰਜੂਸੀ ਕਰਨ ਲੱਗੀ ਵੀ ਆ ਬੇਅਕਲ।
ਕਿਹੋ ਜਿਹੇ ਲੱਗਦੇ ਆ?
ਵੈਸੇ ਯਾਰ ਸੋਹਣੇ ਲੱਗਦੇ ਹੋ ਤੁਸੀਂ। ਦਸਤਾਰ ਦਸਤਾਰ ਨਾਲ ਹੋਰ ਚਾਰ ਚੰਦ ਲੱਗ।
ਮੱਟ ਪਹਿਲਾਂ ਤਾਂ ਦੇਖ ਕੇ ਹੱਸਣ ਲੱਗ ਗਈ, ਹੱਸ ਕੇ ਕਹਿੰਦੀ ਸੋਹਣੇ ਲੱਗਦੇ ਆ। ਇਹ ਗੱਲ ਦਾ ਕੀ ਮਤਲਬ ਹੋਇਆ? ਮੁੱਛੜ ਵੀ ਕਿਵੇਂ ਦੰਦ ਕੱਢਣ ਲੱਗਿਆ ਜਦ ਉਹਨੇ ਸੋਹਣੇ ਕਿਹਾ। ਪਿੱਛੇ ਵੀ ਲੋਕ ਦੇਖ ਰਹੇ ਨੇ ਕਿ ਕਿਵੇਂ ਹਰਕਤਾਂ ਕਰਨ ਲੱਗੀ ਆ ਪਾਗਲ।
ਲਓ ਜੀ,
ਚਲੋ।
ਬਸ ਖਿੱਚ ਹੋ ਗਈ ਜੀ, ਖਿੱਚ ਹੋ ਗਈ।
ਹਾਂ, ਫੋਨ ਚ ਤਾਂ ਖਿੱਚ ਲਓ।
ਚੱਲ ਚੱਲ ਚੱਲ
ਦੱਸ, ਉਹ ਮੂਵੀ ਬਣਾਉਣ ਲੱਗੀ ਜਾਂਦੇ ਆ। ਆਈਆਂ ਦੱਸ।
ਲੈ
ਡੰਗਰ ਕਿਵੇਂ ਹਰਕਤਾਂ ਕਰਨ ਲੱਗੀ ਵੀ ਆ। ਜਿਹੜੀ ਇਹ ਹਰਕਤ ਕਰੀ ਆ ਨਾ ਤੂੰ, ਕਮਲੀ ਲੱਗਦੀ ਆ ਇਹਦੇ 'ਚ, ਜਿੱਦਾਂ ਕਮਲੇ ਕਰਦੇ ਹੁੰਦੇ ਆ। ਕਮਲ ਕੁੱਟਣ ਲੱਗੀ ਵੀ ਆ ਖੜ੍ਹ ਕੇ। ਬੇਅਕਲੇ, ਤੇਰੇ ਤਾਂ ਇਹ ਡਰੈਸ ਵੀ ਨਹੀਂ ਜਚੀ ਹੈਗੀ। ਕਈਆਂ ਦੇ ਇੰਨੀ ਸੋਹਣੀ ਲੱਗਦੀ ਨਾ ਡਰੈਸ ਪਾਈ ਵੀ, ਪੁੱਛ ਨਾ ਤੂੰ। ਤੇਰੇ ਤਾਂ ਐਂ ਲੱਗਦਾ ਜਿਵੇਂ ਮੱਝ ਦੇ ਪਾਤੀ ਹੁੰਦੀ ਆ। ਇਹਦੇ ਪਿਓ ਦੀ ਸੁਣ ਲਓ, ਪਿਓ ਵੀ ਇਹਦੇ ਪਿੱਛੇ ਪਿੱਛੇ ਇਹਦੇ ਚੱਲ ਗਿਆ ਮਨਾਲੀ ਨੂੰ।
ਕਰ ਦੋ ਇੱਕ ਮਿੰਟ, ਦੋ। ਸੋਹਣਾ ਪਰਸ ਤਾਂ ਕਾਹਦਾ ਬਣਾਇਆ ਇਹ?
ਹੱਲੇ ਕੋ ਇਹ ਮੈਂ ਤਾਂ ਨਹੀਂ ਚੱਕਦੀ।
ਇਹ ਰੱਸੀਆਂ ਦਾ ਬਣਾਇਆ ਵਾ ਹਨਾ, ਬਰੀਕ ਬਰੀਕ ਰੱਸੀਆਂ ਦਾ। ਹੂੰ ਹੂੰ ਵਧੀਆ।
ਇਹ ਡੰਗਰਾਂ ਨੇ ਨਾ ਇੱਥੇ ਆ ਕੇ ਵੀ ਭੋਰਤੀ। ਉਹ ਬੇਅਕਲਾ, ਉਹ ਰੱਸੀਆਂ ਦਾ ਬਣਿਆ ਪਿਆ ਏ। ਕੀ ਬੋਲੀ ਜਾਂਦਾ ਤੂੰ ਡੰਗਰ ਜਿਹਾ? ਉਹ ਯਾਰ ਕੁਛ ਚੱਜ ਦਾ ਦਿਖਾ ਲਓ, ਇਹ ਕੀ ਦਿਖਾਉਣ ਲੱਗੇ ਵੀ ਤੁਸੀਂ? ਸਾਰੀਆਂ ਵੀਡੀਓ ਨਾ ਇਹਨਾਂ ਦੀ ਇੱਦਾਂ ਦੀਆਂ ਹੀ ਆਉਣਗੀਆਂ, ਸਾਲਿਆਂ ਦਾ ਮਜ਼ਾ ਵੀ ਨਹੀਂ ਆਉਣਾ ਕੁਛ ਰੋਸਟ ਕਰੇ ਦਾ।
ਹਾਂ,
ਇਹ ਦਵਾਓ ਭਾਜੀ, ਇਹ ਸਾਈਜ਼ ਦੇ ਵਿੱਚ ਕਲਰ ਦੇਖਿਓ।
ਲਓ ਜੀ, ਛਿੜ ਗਿਆ ਸਿਆਪਾ।
ਹਰ ਜੇ ਤੁਹਾਡੇ ਮੈਂ ਸਿਆਪੇ ਛਡਵਾਉਣੀ ਆ ਜਿਹੜੀ ਚੀਜ਼ ਲੈਣੀ ਹੈ।
ਮੁੱਛੜ, ਸਿਆਪਾ ਹੁਣ ਨਹੀਂ ਛਿੜਿਆ, ਸਿਆਪਾ ਤੇਰਾ ਉਦੋਂ ਛਿੜਿਆ ਸੀ ਜਦ ਤੂੰ ਇਹਦੇ ਨਾਲ ਵਿਆਹ ਕਰਾਇਆ ਸੀ। ਪਹਿਲਾਂ ਵਧੀਆ ਸੀ, ਵਧੀਆ ਰੋਟੀ ਖਾ ਰਹੇ ਸੀ ਆਪਣੀ, ਕਿਸੇ ਨੂੰ ਤੁਹਾਡੇ ਬਾਰੇ ਪਤਾ ਨਹੀਂ ਸੀ, ਠੀਕ ਸੀ। ਹੁਣ ਕਮੈਂਟਾਂ 'ਚ ਲੋਕਾਂ ਤੋਂ ਗਾਲਾਂ ਖਾਂਦੇ ਰੋਜ਼, ਬੇਅਕਲੋ, ਸ਼ਰਮ ਕਰੋ।
ਆਂਦਾ ਪੈਰ
ਚੱਲ ਲੈ ਲੈ ਫਿਰ, ਕਿਹੜੀ ਲੈਣੀ ਹੈ?
ਲੈ ਹਾਂ ਦੋ ਤੁਹਾਡੀ ਪਹਿਲਾਂ ਚੈੱਕ ਕਰਕੇ ਫਿਰ ਕਹਿੰਦੇ ਲੈ ਲਾ ਜਿਹੜੀ ਲੈਣੀ ਆ।
ਉਹ ਲੈ ਲੈ ਪਰਲੀ, ਮੈਂ ਕਹਿੰਦਾ ਉਹ ਠੀਕ ਲੱਗਦੀ ਹੈ।
ਆਹ ਵਾਲੀ ਕਿਆ ਵਾਲੀ? ਓਹੋ, ਹਾਂ ਕਰੀ ਜਾਂਦੇ ਆ।
ਆਹ ਉਰਲੀ।
ਆਹ ਵਾਲੀ ਕਹਿੰਦੇ ਹੋ ਭਾਜੀ?
ਹਾਂ ਹਾਂ,
ਆਹ ਦੇ ਦਿਓ।
ਇੱਕ ਦੇ ਦੇ ਵੀਰੇ ਯਾਰ।
ਰੈੱਡ ਵਾਲੀ ਨਾ ਲਿਓ, ਦੂਸਰੀ।
ਜੇ ਰੈੱਡ ਲੈਣੀ ਰੈੱਡ ਲੈ ਲੈ, ਤੈਨੂੰ ਤੂੰ ਵੀ ਦੇਖ,
ਨਹੀਂ, ਮੈਂ ਤਾਂ ਹੁਣ ਆ
ਰੈੱਡ ਵੀ ਵੈਸੇ ਵਧੀਆ ਹੈ।
ਲੈ।
ਤੂੰ ਦੇਖ ਬਾਕੀ ਕਿਹੜੀ ਲੈਣੀ ਆ।
ਤੁਹਾਨੂੰ ਆਹ ਸੋਹਣੀ ਲੱਗੀ, ਬਸ ਆ ਲੈ ਲੈਣੀ।
ਮੱਟ ਮੁੱਛੜ ਨੇ ਆਹ ਉਹ ਹੀ ਕਰਨਾ, ਜੇ ਉਹਨੂੰ ਕਲਰ ਬਾਰੇ ਪਤਾ ਹੋਊਗਾ ਤਾਂ ਹੀ ਬੋਲੂਗਾ ਉਹ। ਨਾ ਪਤਾ ਤੈਨੂੰ, ਗੋਲਡ ਕਲਰ ਆ ਉਹ ਡੰਗਰੇ। ਮਾਰਨ ਲੱਗੀ ਵੀ ਆ ਭਕਾਈ। ਰੈੱਡ ਦਾ ਹੀ ਪਤਾ, ਰੈੱਡ ਦੇ ਨਾਮ ਤੋਂ ਦੋਨੋਂ ਦੇਖੋ ਕਿਵੇਂ ਬੋਲੇ ਨੇ।
ਇੱਧਰ ਬਾਪੂ ਜੀ ਕੋਲ ਜੜੀਆਂ ਬੂਟੀਆਂ, ਸ਼ਿਲਾ ਜੀ,
ਵਰਕ ਵਗੈਰਾ ਹਨਾ ਜੀ।
ਸਲਾ ਜੀ ਦਾ ਸਲਾ।
ਮੁੱਛੜ ਨੂੰ ਅਕਲ ਹੀ ਨਹੀਂ ਹੈਗੀ, ਜਿੱਥੇ ਇਹਦਾ ਦਿਲ ਕਰਦਾ ਉੱਥੇ ਵੀਡੀਓ ਬਣਾਉਣ ਲੱਗ ਜਾਂਦਾ। ਉਹ ਬੇਅਕਲਾ, ਪੁੱਛਣਾ ਚਾਹੀਦਾ ਪਹਿਲਾਂ ਵੀਡੀਓ ਬਣਾਉਣ ਤੋਂ ਕਿ ਅਸੀਂ ਵੀਡੀਓ ਬਣਾ ਲਈਏ ਕਿ ਨਹੀਂ। ਹੁਣ ਵੀ ਤਾਂ ਬੇਇੱਜ਼ਤੀ ਕਰਵਾ ਕੇ ਢਿੱਲਾ ਜਿਹਾ ਮੂੰਹ ਕਰਕੇ ਤੁਰ ਪਿਆ ਅੱਗੇ ਨੂੰ।
ਆਹਾਹਾਹਾ,
ਮੱਟ ਨਾ ਪ੍ਰੈਗਨੈਂਟ ਆ, ਆਪਣੇ ਸਬਸਕ੍ਰਾਈਬਰਾਂ ਦੇ ਗਲ ਪੈ ਜਾਂਦੀ ਹੈ ਜੇ ਉਹ ਪੁੱਛਦੇ ਨੇ। ਹੁਣ ਲੱਛਣਾਂ ਤੋਂ ਦਿਖ ਹੀ ਰਿਹਾ ਏ ਜਿਵੇਂ ਦੇ ਲੱਛਣ ਕਰਨ ਲੱਗੀ ਵੀ ਆ।
ਨਾਮ ਧਿਆਇਆ ਤਿਸ ਆਇਆ ਸੰਸਾਰ। ਤੁਠ ਜੁਗੀ ਪਾਈਐ ਵਿਸਦਾ ਸਦਾ ਕੁਆਰ। ਕੂੜੈ ਲਾਲਚ ਲੱਗਿਆ ਨਾ ਉਰਵਾਰ ਨ ਪਾਰ। ਨਾਨਕ ਗੁਰਮੁਖ ਉਬਰੇ ਜੇ ਆਪ ਮਿਲੇ ਕਰਤਾਰ। ਪਉੜੀ। ਭਗਤ ਸੱਚੈ ਦਰ ਸੋਹਲੇ ਸੱਚੈ ਸਦਰ ਰਹਾਏ। ਹਰਿ ਕੀਰਤੀ ਸਮੁੱਚੀ ਹਰਿ ਪ੍ਰੇਮ।
ਇਹ ਡੰਗਰਾਂ ਦਾ ਹਾਲ ਦੇਖ ਲਓ, ਕਿਵੇਂ ਵੀਡੀਓ ਬਣਾਉਣ ਲੱਗੀ ਵੀ ਆ। ਕਿ ਤੂੰ ਗੁਰੂ ਘਰ ਗਈ ਆ, ਤੂੰ ਸੱਚੇ ਮਨ ਨਾਲ ਮੱਥਾ ਟੇਕ ਲਾ। ਮੱਥਾ ਥੋੜ੍ਹੀ ਟੇਕਣ ਲੱਗੀ ਵੀ ਆ, ਵੀਡੀਓ ਬਣਾ ਰਹੀ ਆ। ਇਹ ਅਸਲ 'ਚ ਇਹ ਗਏ ਵੀਡੀਓ ਬਣਾਉਣ ਸੀ ਬਸ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।